ਹਾਂਜੀ ਭੈਣ, ਸਾਰੀਆਂ ਭੈਣਾਂ ਨੂੰ ਮੇਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਭੈਣ ਮਿੰਦੋ। ਹੋਰ ਕਿਵੇਂ ਹੋ ਭੈਣੋ, ਠੀਕ ਠਾਕ? ਮੈਂ ਵੀ ਠੀਕ ਠਾਕ ਹਾਂ, ਤੁਸੀਂ ਵੀ ਠੀਕ ਹੀ ਹੋਵੋਗੀਆਂ। ਉਹ ਮੈਂ ਕੀ ਕਹਿੰਦੀ ਸੀ ਅੱਜ ਵੀ ਮੈਨੂੰ ਬਹੁਤ ਸਾਰੇ ਕਮੈਂਟਸ ਆਉਂਦੇ ਰਹਿੰਦੇ ਨੇ ਵੀ ਤੁਸੀਂ ਕਦੇ ਆਪਦੇ ਘਰ ਦਾ Home Tour ਤਾਂ ਬਣਾ ਕੇ ਦਿਖਾਇਆ ਨਹੀਂ Vlog 'ਚ। ਘਰ ਦਾ Home Tour ਅਸੀਂ ਤਾਂ ਕਹਿਣਾ ਭੈਣ, ਸਾਨੂੰ ਐਂ ਲੱਗਦਾ ਵੀ ਜੇ ਇਕੱਲਾ Home Tour ਕਹਿ ਤਾ ਕਿਸੇ ਨੂੰ ਪਤਾ ਨਹੀਂ ਲੱਗਣਾ ਹੈਂ। ਲੋਕ ਕਿਹੜਾ ਪੜ੍ਹੇ ਲਿਖੇ ਨੇ, ਅਸੀਂ ਪੜ੍ਹੇ ਲਿਖੇ ਹੁੰਦੇ ਹਾਂ Vlogger. ਹਾਂ, ਤਾਂ ਕਰਕੇ ਕਹਿਣਾ ਪੈਂਦਾ ਵੀ ਘਰ ਦਾ Home Tour, ਨਹੀਂ ਇਕੱਲਾ Home Tour ਕਹਿ ਕੇ ਵੀ ਸਰ ਸਕਦਾ। ਚੱਲ ਕੋਈ ਨਾ ਭੈਣ, ਚੰਗਾ ਜੋ ਮੈਂ ਤੁਹਾਨੂੰ ਕਰਾਉਣੀ ਆ Home Tour. ਵੀ ਮੈਂ ਤੁਹਾਨੂੰ ਕਿੱਧਰੋਂ ਸ਼ੁਰੂ ਕਰਾਂ ਭੈਣੇ, ਮੈਂ ਤਾਂ ਨਵਾਂ ਵੀ ਪਤਾ ਨਹੀਂ ਹੈਗਾ ਭੈਣ, ਮੈਂ ਨਵੇਂ ਨਵੇਂ Vlogger ਹਾਂ। ਤੇ ਚੱਲ ਕੋਈ ਨਾ। ਆਹ ਭੈਣੇ ਆਪਣੀ ਰਸੋਈ, ਰਸੋਈ ਦਾ ਪਤਾ ਕੀ ਹੁੰਦਾ? ਤੁਹਾਨੂੰ ਨਹੀਂ ਪਤਾ ਹੋਣਾ ਭੈਣੇ, ਸਾਨੂੰ ਵਲੌਗਰਾਂ ਨੂੰ ਪਤਾ। ਆਹ ਰਸੋਈ ਤੇ ਆਹ ਸਾਡਾ ਫਰਿੱਜ ਆ ਭੈਣੇ। ਫਰਿੱਜ ਦਾ ਪਤਾ ਕੀ ਹੁੰਦਾ? ਫਰਿੱਜ ਉਹ ਹੁੰਦਾ ਭੈਣੇ ਜਿਹਦੇ ਵਿੱਚ ਨਾ ਚੀਜ਼ਾਂ ਸਾਂਭੀਆਂ ਜਾਂਦੀਆਂ ਨੇ, ਦੁੱਧ ਬਾਅਦ ਖਰਾਬ ਨਾ ਹੋਵੇ, ਠੰਡਾ ਪਾਣੀ ਰੱਖਿਆ ਜਾਵੇ। ਇਹ ਵਿੱਚੋਂ ਇਹੋ ਜਿਹਾ ਹੁੰਦਾ ਭੈਣੇ, ਇਹੋ ਜਿਹਾ। ਤੁਸੀਂ ਦੇਖਿਆ ਕਦੇ ਫਰਿੱਜ? ਤੁਸੀਂ ਨਹੀਂ ਦੇਖਿਆ ਹੋਣਾ, ਇਹ ਤਾਂ ਤੁਹਾਨੂੰ ਬਲੌਗਰਾਂ ਨੂੰ ਪਤਾ। ਆਹ ਦੇਖੋ, ਆਹ ਇੱਧਰ ਸਾਡੇ ਭਾਂਡੇ ਧਰੇ ਪਏ ਨੇ ਜਾਲੀ ਤੇ, ਹੈਂ। ਤੁਸੀਂ ਦੇਖਿਆ ਕਦੇ ਇਹ ਜਿਹੀ ਜਾਲੀ? ਤੁਸੀਂ ਨਹੀਂ ਦੇਖੀ ਹੋਣੀ, ਇਹ ਤਾਂ ਸਾਨੂੰ ਬਲੌਗਰਾਂ ਨੂੰ ਪਤਾ। ਹਾਂ, ਤੇ ਆਹ ਹੋਰ ਕੀ ਕੁਛ ਮੈਂ ਦਿਖਾਵਾਂ ਤੁਹਾਨੂੰ। ਆਹ ਗੈਸੀ ਚੁੱਲ੍ਹਾ ਭੈਣੇ, ਗੈਸੀ, ਤੁਹਾਨੂੰ ਪਤਾ? ਦੇਖਿਆ ਕਦੇ ਤੁਸੀਂ ਨੇ? ਤੁਸੀਂ ਨਹੀਂ ਕਦੇ ਦੇਖਿਆ ਹੋਣਾ, ਤਾਂ ਕਰਕੇ ਅਸੀਂ ਦਿਖਾਉਂਦੇ ਰਹਿਣਾ Vlog ਬਣਾ ਕੇ ਵੀ ਘਰਾਂ 'ਚ ਕੀ ਕੁਛ ਹੁੰਦਾ। ਆਹ ਸਿਲੰਡਰ ਪਿਆ ਭੈਣੇ ਇੱਧਰ, ਠੀਕ ਨਾ? ਆਹ ਸਿਲੰਡਰ ਪਿਆ, ਇੱਥੇ ਭਾਂਡੇ ਭੂੰਡੇ ਧੋ ਲੈਂਦੇ ਨੇ ਭੈਣੇ, ਤੁਹਾਡੇ ਵੀ ਬਣਿਆ ਹੋਊ। ਹਾਂ, ਟੂਟੀਆਂ ਲੱਗੀਆਂ ਹੋਈਆਂ ਨੇ। ਆਹ ਭਾਂਡਾ ਠੀਕਰ ਦੇਖ ਲਓ, ਪਰਾਤ ਡੱਬਾ ਸਾਰਾ, ਹੋਰ ਪਤਾ ਨਹੀਂ ਕੀ ਕੁਛ ਇੱਥੇ ਥੱਲੇ ਪਿਆ, ਦੇਖ ਲਓ ਕਿੰਨਾ ਕੁਛ। ਹੁਣ ਮੈਂ ਇੰਨਾ ਕੁਛ ਗਿਣਾਇਆ ਤਾਂ ਜਾਣਾ ਨਹੀਂ ਭੈਣੇ। ਤੇ ਆਹ ਤੁਹਾਨੂੰ ਪਤਾ ਕੀ ਆਹ ਕੀ ਆ ਭਲਾ? ਇਹ ਭਾਂਡੇ ਨੇ ਭੈਣੇ, ਜਿਵੇਂ ਆਹ ਗਲਾਸ ਹੈ, ਇਹਨੂੰ ਗਲਾਸ ਕਹਿੰਦੇ ਨੇ, ਤੁਹਾਨੂੰ ਪਤਾ? ਇਹਨੂੰ ਕਹਿੰਦੇ ਨੇ ਭੈਣੇ ਗਲਾਸ। ਆਹ ਕੌਲੀਆਂ ਪਈਆਂ ਨੇ, ਹੋਰ ਵੀ ਬਹੁਤਾ ਪਲੇਟ ਪਈ ਹੈ, ਆਹ ਮਧਾਣੀ ਪਈ ਹੈ। ਤੁਸੀਂ ਇਹੋ ਜਿਹਾ ਕੁਛ ਦੇਖਿਆ ਨਹੀਂ ਹੋਣਾ, ਤਾਂ ਕਰਕੇ ਅਸੀਂ ਬਲੌਗ ਬਣਾ ਕੇ ਦਿਖਾਉਂਦੀਆਂ ਰਹਿੰਦੀਆਂ ਵੀ ਘਰ 'ਚ ਆਹ ਕੁਛ ਹੁੰਦਾ। ਆਹ ਹੋਰ ਬਥੇਰਾ ਕੁਛ ਪਿਆ ਇੱਥੇ ਰਸੋਈ 'ਚ, ਆਹ ਖੰਡ ਵਾਲਾ ਢੋਲ ਪਿਆ, ਹੋਰ ਕੀ ਕੀ ਦੱਸਾਂ ਮੈਂ, ਅਚਾਰ ਅਚੂਰ ਵੀ ਬਹੁਤ ਪਏ ਨੇ। ਕੱਲੀ ਕੱਲੀ ਚੀਜ਼ ਤਾਂ ਕਿੱਥੇ ਗਿਣਾਈ ਜਾਂਦੀ ਆ ਆਪਣੇ, ਫਿਰ ਬਲੌਗ ਵੱਡਾ ਬਣ ਜਾਂਦਾ। ਚੱਲ ਕੋਈ ਨਹੀਂ, ਮੈਂ ਤੁਹਾਨੂੰ ਦਿਖਾਉਂਦੀ ਹਾਂ Home Tour. ਹੁਣ ਆਪਾਂ ਚੱਲਦੇ ਹਾਂ ਇੱਧਰ ਆਪਣੇ ਸਟੋਰ ਰੂਮ 'ਚ। ਆਹ ਵਰਾਂਡਾ ਗਾ, ਇਹਦਾ Tour ਮੈਂ ਤੁਹਾਨੂੰ ਬਾਅਦ 'ਚ ਕਰਾਉਣੀ ਆ, ਉਹ ਕਮਰੇ ਬਾਅਦ 'ਚ ਦਿਖਾਉਣੀ ਆ। ਆਜੋ ਭੈਣੇ, ਹੁਣ ਆਪਾਂ ਚੱਲਦੇ ਆਂਗੇ ਸਟੋਰ ਰੂਮ 'ਚ। ਇੱਧਰ ਦਿਖਾਉਣੀ ਆ ਤੁਹਾਨੂੰ ਕੀ ਕੁਛ ਪਿਆ। ਬਲਾਈ ਕੁਛ ਪਿਆ, ਸਾਰੇ ਭਰਿਆ ਪਿਆ ਸਟੋਰ ਰੂਮ ਤਾਂ ਸਾਡਾ। ਦੇਖੋ ਆਹ ਕੀ ਕੁਛ ਪਿਆ। ਆਹ ਜਵਾਕਾਂ ਦੀ ਸਾਈਕਲ ਹੀ ਖੜੀ ਹੈ ਇੱਥੇ, ਢਕੀ ਪਈ ਹੈ। ਆਹ ਆਹ ਪਤਾ ਕੀ ਹੈ ਭੈਣੇ? ਆਹ ਇਹਨੂੰ ਟਾਂਡ ਵੀ ਕਹਿ ਦਿੰਦੇ ਨੇ, ਪੜਛੱਤੀ ਵੀ ਕਹਿ ਦਿੰਦੇ ਨੇ। ਤੁਸੀਂ ਤਾਂ ਨਹੀਂ ਦੇਖੀ ਹੋਣੀ ਕਦੇ? ਨਾ ਤੁਸੀਂ ਨਹੀਂ ਦੇਖੀ ਹੋਣੀ, ਤਾਂ ਸਾਨੂੰ ਬਲੌਗਰਾਂ ਨੂੰ ਪਤਾ ਹੈ। ਤੇ ਆਹ ਦੇਖ ਲਓ ਕੀ ਕੁਛ ਪਿਆ ਸੰਦ ਸਮੈਣ। ਇਹ ਉਹ ਚੀਜ਼ ਹੈ ਭੈਣੇ ਜਿਹੜੀ ਕੋਈ ਫਾਲਤੂ ਚੀਜ਼ ਹੋਵੇ, ਘੱਟ ਕੰਮ ਦਾ ਆਉਂਦੀ ਹੋਵੇ, ਉਹ ਇਹਦੇ ਉੱਤੇ ਰੱਖ ਦੇਵੇ। ਇਹ ਬਣਾ ਕੇ ਰੱਖਣੀ ਚਾਹੀਦੀ ਆ ਘਰਾਂ 'ਚ। ਤੁਸੀਂ ਵੀ ਬਣਾ ਲਿਓ ਐਂ ਜੀ ਕਹਿ ਕੇ, ਇਹ ਟਾਂਡ ਬਣਾ ਕੇ ਦਿਓ ਜੀ ਸਾਨੂੰ ਤਾਂ। ਹਾਂ, ਇਹ ਸਾਨੂੰ ਬਲੌਗਰ ਨੇ ਦਿਖਾਈ ਸੀ ਇੱਕ ਨੇ, ਚੰਗਾ ਯਾਦ ਰੱਖਿਓ। ਆਹ ਪੇਟੀਆਂ ਪੂਟੀਆਂ ਪਈਆਂ ਨੇ, ਇੱਧਰ ਕੱਪੜਾ ਲੀੜਾ ਪਿਆ।
ਆਹ ਢੋਲ ਖੜਾ ਭੈਣੇ ਸਾਡੇ, ਇਹਨੂੰ ਪਤਾ ਕੀ ਕਹਿੰਦੇ ਨੇ? ਕਣਕ ਵਾਲਾ ਢੋਲ ਕਹਿੰਦੇ ਨੇ। ਤੁਸੀਂ ਤਾਂ ਦੇਖਿਆ ਨਹੀਂ ਨਾ ਹੋਣਾ ਕਦੇ। ਤੁਹਾਨੂੰ ਪਤਾ ਕਣਕ ਵਾਲਾ ਢੋਲ ਕੀ ਹੁੰਦਾ? ਹੁਣ ਤਾਂ ਕਣਕ ਦਾ ਵੀ ਨਹੀਂ ਪਤਾ ਹੋਣਾ ਭੈਣੇ। ਕਣਕ ਉਹ ਹੁੰਦੀ ਆ ਭੈਣੇ ਜਿੱਥੋਂ ਆਪਾਂ ਰੋਟੀਆਂ ਬਣਾਉਣੇ ਹੁੰਦੇ ਆ। ਰੋਟੀਆਂ ਮਤਲਬ ਆਹ ਰੋਟੀਆਂ ਆਟਾ ਨਹੀਂ ਦੇਖਿਆ ਕਦੇ? ਓਹੋ, ਰੋਟੀਆਂ ਵਾਲਾ ਆਟਾ ਉਹੀ ਕਣਕ ਹੈ ਇਹ। ਤੁਸੀਂ ਕਿਹੜਾ ਕਦੇ ਦੇਖੀ ਹੈ? ਚੱਲ ਕੋਈ ਨਹੀਂ, ਇਹ 'ਚ ਪੈਂਦੀ, ਪਰ ਇਹ 'ਚ ਭੈਣੇ ਅਸੀਂ ਪਸ਼ੂਆਂ ਵਾਸਤੇ ਕਣਕ ਪਾ ਕੇ ਰੱਖਦੇ ਹਾਂ, ਆਪਦੇ ਵਾਸਤੇ ਅਸੀਂ ਆਹ ਢੋਲ ਭਰਿਆ ਹੋਇਆ। ਆਹ ਢੋਲ ਆ, ਇਹ ਆਟੇ ਵਾਸਤੇ ਆ ਭੈਣੇ ਤੇ ਆਹ ਦਾਣੇ ਵਾਸਤੇ ਆ ਭੈਣੇ। ਹੈਂ, ਹਾਂ ਚਲੋ ਬਾਕੀ ਚੀਜ਼ਾਂ ਆਪਾਂ ਉੱਧਰ ਦੇਖਦੇ ਹਾਂ। ਤੇ ਆ ਜਾਓ ਭੈਣੇ, ਹੁਣ ਆਪਾਂ ਚੱਲਦੇ ਹਾਂ ਉੱਧਰਲੇ ਕਮਰਿਆਂ 'ਚ, ਉੱਥੇ ਦੱਸਦੀ ਹਾਂ ਤੁਹਾਨੂੰ ਕੀ ਕੁਛ ਪਿਆ ਹੈ। ਤੇ ਆਹ ਕਮਰਾ ਜਿਹੜਾ ਭੈਣੇ ਆਹ, ਇੱਥੇ ਉਹ ਬੱਚਿਆਂ ਦਾ ਟੀਵੀ ਪਿਆ, ਟੀਵੀ ਵੀ ਦੇਖ ਲੈਂਦੇ ਨੇ। ਸਾਡੇ ਕੋਲੇ ਪੁਰਾਣੀ ਆ ਭੈਣੇ, ਹਜੇ ਐਲ ਸੀ ਡੀ ਲਿਆਂਦੀ ਨੀ। ਤੇ ਆਹ ਪ੍ਰੈਸ ਪਈ ਆ, ਪ੍ਰੈਸ ਦੇਖੀ ਆ ਭੈਣੇ ਕਿਸੇ ਚੀਜ਼ ਦੀ? ਦੇਖੀ ਆ ਕਦੇ ਪ੍ਰੈਸ? ਤੁਸੀਂ ਨਹੀਂ ਦੇਖੀ ਹੋਣੀ, ਇਹ ਤਾਂ ਤੁਹਾਨੂੰ ਕਿੱਥੇ ਪਤਾ, ਇਹ ਤਾਂ ਬਲੌਗਰਾਂ ਨੂੰ ਪਤਾ ਭੈਣੇ। ਇੱਥੇ ਚੱਲ ਜਵਾਕ ਬਹਿ ਕੇ ਪੜ੍ਹ ਪੁੜ੍ਹ ਲੈਂਦੇ ਨੇ ਭੈਣੇ, ਹੈਂ, ਇੱਥੇ ਹੀ ਸੌਂ ਜਾਂਦੇ ਨੇ। ਤੇ ਹੋਰ ਕੀ ਦੱਸਾਂ ਮੈਂ, ਇੱਥੇ ਆਹ ਪਰਦੇ ਦੇਖਣਗੇ ਤੁਸੀਂ? ਆਹ ਆਹ ਇਹਨਾਂ ਨੂੰ ਭੈਣੇ ਪਰਦੇ ਕਹਿੰਦੇ ਨੇ, ਹੈਂ, ਪਰਦੇ। ਜੇ ਨਹੀਂ ਪਤਾ ਪੁੱਛਿਓ ਕਦੇ ਜਾ ਕੇ ਕਿਸੇ, ਸਰਚ ਮਾਰ ਲਓ YouTube ਤੇ ਵੀ ਪਰਦੇ ਕੀ ਹੁੰਦੇ ਨੇ, ਫੇਰ ਪਤਾ ਲੱਗੂ। ਇਹਨਾਂ ਨੂੰ ਕਹਿੰਦੇ ਨੇ ਪਰਦੇ। ਤੁਸੀਂ ਤਾਂ ਕਦੇ ਦੇਖੇ ਨਹੀਂ ਨਾ ਹੋਣੇ, ਤਾਂ ਸਾਨੂੰ ਬਲੌਗਰਾਂ ਨੂੰ ਪਤਾ। ਤੇ ਹੋਰ ਮੈਂ ਕੀ ਕਹਿੰਦੀ ਸੀ, ਇੱਕ ਆਹ ਬੈਟਰੀ ਪਈ ਆ ਭੈਣੇ, ਚੱਲ ਆਹ ਵੀ ਦੇਖ ਲਓ। ਇਹ ਬੈਟਰੀ ਕਦੇ ਕਿਤੇ ਰੱਖ ਦਿੰਦੇ ਨੇ ਜਵਾਕ, ਕਦੇ ਕਿਤੇ ਰੱਖ, ਆਹ ਪਈ ਆ। ਚੱਲ ਕੋਈ ਨਾ। ਤੇ ਹੁਣ ਆਪਾਂ ਮੈਂ ਤੁਹਾਨੂੰ ਦਿਖਾਉਣੀ ਆ ਇੱਧਰਲਾ ਕਮਰਾ। ਆਹ ਜਿਹੜਾ ਕਮਰਾ ਸਾਡਾ ਜਿੱਥੇ ਆਹ ਜਾਲੀ ਲੱਗੀ ਹੋਈ ਆ ਭੈਣੇ, ਆਹ ਇਹ ਕਮਰੇ 'ਚ ਮੈਂ ਤੇ ਮੇਰੇ ਘਰ ਵਾਲਾ ਉਹ ਕਰਦੇ ਹੁੰਦੇ ਆਂਗੇ ਵੀ ਕਬੀਲਦਾਰੀ ਦੀਆਂ ਗੱਲਾਂ। ਤੇ ਇੱਧਰ ਆ ਸਾਰਾ ਵਰਾਂਡਾ ਤੁਸੀਂ ਦੇਖ ਹੀ ਲਿਆ, ਉਹ ਰਸੋਈ, ਕਿਚਨ, ਕਿਚਨ ਅੰਗਰੇਜ਼ੀ ਬੋਲਣਾ ਭੁੱਲ ਗਈ ਸੀ ਮੈਂ, ਦੱਸ ਵਲੋਗਰਾਂ ਨੂੰ ਮਾੜੀ ਮੋਟੀ ਬੋਲਣੀ ਪੈਂਦੀ ਆ। ਕਿਚਨ ਕਹਿਣੀ ਭੁੱਲ ਗਈ ਸੀ, ਹੁਣ ਦੋ ਤਿੰਨ ਵਾਰੀ ਕਹਿ ਦਿੰਦੇ ਇਹ ਕਿਚਨ ਆ ਭੈਣੇ, ਇਹਨੂੰ ਕਹਿੰਦੇ ਨੇ ਕਿਚਨ, ਕਿਚਨ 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 ਕਹਿੰਦੇ ਹੋਣਗੇ। ਹਾਂ ਕਿਚਨ ਆ ਇਹ ਸਾਡਾ, ਸਮਾਰ ਕੇ ਦੇਖ ਲਓ, ਦੇਖ ਲਿਆ ਭੈਣੇ। ਆਹ ਬਾਹਰਲਾ Tour ਤੁਹਾਨੂੰ ਮੈਂ ਕਦੇ ਫੇਰ ਕਰਾਉਂਗੀ, ਵਰਾਂਡਾ ਵਰੂੰਡਾ ਪਸ਼ੂਆਂ ਬਾਰੇ ਸਾਰਾ ਕੁਛ ਉਹ ਬਾਅਦ 'ਚ ਦੱਸੂੰਗੀ। ਅੱਜ ਵਾਲਾ Vlog ਮੈਂ ਇੱਥੇ ਹੀ ਖਤਮ ਕਰਦੀ ਹਾਂ ਭੈਣੇ, ਠੀਕ। ਹੁਣ ਇਹ ਆਪਣਾ ਹੋ ਗਿਆ ਘਰ ਦਾ Home Tour. ਹੁਣ ਤੁਸੀਂ ਕਮੈਂਟ ਕਰਕੇ ਦੱਸੋ ਇਹ ਘਰ ਦਾ Home Tour ਸਹੀ ਬਣਿਆ ਜਾਂ ਗਲਤ ਬਣਿਆ। ਮੈਂ ਨਵੀਂ ਨਵੀਂ ਵਲੌਗਰ ਹਾਂ ਭੈਣੇ। ਚੰਗਾ ਭੈਣੇ, ਅੱਜ ਦਾ Vlog ਤਾਂ ਫਿਰ ਪੂਰਾ ਹੋ ਗਿਆ ਇੱਥੇ। ਅੱਜ ਦਾ Vlog ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਨਹੀਂ ਫਿਰ ਬਾਹਲਾ ਵੱਡਾ Vlog ਬਣ ਜਾਂਦਾ। ਚੱਲ ਚੰਗਾ ਭੈਣੇ, ਸਾਰੀਆਂ ਭੈਣਾਂ ਨੂੰ ਤੁਹਾਡੀ ਮਿੰਦੋ ਭੈਣ ਦੀ ਸਤਿ ਸ੍ਰੀ ਅਕਾਲ। ਮੇਰਾ ਸਾਥ ਦਿਓ ਭੈਣ ਬਣ ਕੇ, ਮੈਂ ਨਵੀਂ ਨਵੀਂ ਵਲੌਗਰ ਆ, ਮੇਰਾ Vlog ਸ਼ੇਅਰ ਕਰ ਦਿਆ ਕਰੋ, ਚੰਗਾ। ਹਾਂ ਭੈਣੇ, ਚੰਗਾ, ਬਾਏ ਬਾਏ।